ਆਈ ਹੈ ਰਾਤ, ਛਪੀ ਅਖਬਾਰਾਂ 'ਚ, ਅੱਜ ਛਪੀ ਵੀ ਹੈ। ਸੋ ਅਸੀਂ ਸਾਡੇ ਵੱਲੋਂ ਕੋਰਾ ਜਵਾਬ ਹੈ ਜੀ। ਆਪਦਾ ਨਾ ਅਸੀਂ ਪਾਣੀ ਦੀ ਬੂੰਦ ਦੇਣੀ ਹੈ, ਨਾ ਸਾਡੇ ਕੋਲ ਕੋਈ ਪੈਸਾ ਹੈ ਵੀ ਬਾਹਰੋਂ ਅਸੀਂ ਅਸੀਂ ਬਾਹਰੋਂ ਫੋਰਸਾਂ ਲਿਆ ਕੇ ਉਹ ਡੈਮ ਦੀ ਰਾਖੀ ਕਰਵਾਈਏ, ਤੇ ਰਾਖੀ ਵੀ ਸਮਝ ਲਓ ਫਿਰ ਚੋਰੀ ਵਾਸਤੇ ਕਰਵਾਈਏ, ਵੀ ਜਦੋਂ ਮਰਜ਼ੀ ਉਹ ਆ ਕੇ ਬੀਬੀਐਮਬੀ ਆਪਦਾ ਕੋਈ ਤਾਨਾਸ਼ਾਹੀ ਫੈਸਲਾ ਲੈ ਕੇ ਆਰਾਮ ਨਾਲ ਪਾਣੀ ਦੇ ਵੱਟੇ ਬਣ।
ਸੀਐਮ ਸਾਹਿਬ, ਤੁਸੀਂ ਤਿੰਨ ਹਜ਼ਾਰ ਮੁਲਾਜ਼ਮ ਰੱਖਣਾ ਭਰਤੀ ਕਹਿੰਦੇ ਹੋ, ਵੈਕੈਂਸੀ ਕਾਫੀ ਖਾਲੀ ਚੱਲਦੀਆਂ ਰਹੀਆਂ ਬੀਬੀਐਮਬੀ ਦੇ ਵਿੱਚ, ਤੇ ਪੰਜਾਬ ਸਰਕਾਰ ਭਰਤੀ ਕਰੇ।
ਉਹ ਤਾਂ ਪੰਜਾਬ ਸਰਕਾਰ ਦੇ,
ਖਾਲੀ ਕਦੋਂ ਤੋਂ ਚੱਲਦੀ ਆ ਰਹੀ ਸਰ, ਕਦੋਂ ਭਰਤੀ?
ਇਹ ਤਾਂ ਬਹੁਤ ਕੈਪਟਨ ਸੁਖਬੀਰਾਂ ਵੇਲੇ ਦੇ ਚੱਲਦੀਆਂ ਨੇ, ਉਦੋਂ ਬਾਅਦ ਤਾਂ ਮਤਲਬ ਡਾਇਨਾਸੌਰ ਵਾਂਗੂ ਉਹ ਵੀ ਖਤਮ ਹੋ ਗਏ, ਤੇ ਉਹ ਤਾਂ ਬਹੁਤ ਦੇਰ ਤੋਂ ਖਾਲੀ ਚੱਲਦੀਆਂ ਨੇ, ਧਿਆਨ ਨਹੀਂ ਦਿੱਤਾ ਕਦੇ।
ਹੁਣ ਆਪਾਂ
ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸਦਾ, ਪੰਜਾਬ ਦਾ ਜਿਹੜਾ ਜਿਹੜੇ ਬੀਬੀਐਮਬੀ ਭਾਖੜਾ ਦਾ ਪੰਜਾਬ ਦਾ ਜਿਹੜਾ ਕੇਡਰ ਹੈ ਉਹਦੇ ਤਨਖਾਹਾਂ ਜ਼ਿਆਦਾ ਨੇ, ਹਰਿਆਣਾ ਰਾਜਸਥਾਨ ਦੇ ਕੇਡਰ ਦੀਆਂ ਤਨਖਾਹਾਂ ਘੱਟ ਨੇ। ਜਿਹੜੇ ਹਰਿਆਣਾ ਰਾਜਸਥਾਨ ਵਾਲੇ ਆਪਣੇ ਮੁਲਾਜ਼ਮ ਭਰਤੀ ਕਰਦੇ ਆ, ਉਹ ਆਪਦਾ ਕੇਡਰ ਦੀ ਤਨਖਾਹ ਨਹੀਂ ਲੈਂਦੇ ਉੱਥੋਂ, ਉਹ ਵੀ ਪੰਜਾਬ ਵਾਲੇ ਕੇਡਰ ਦੀ ਲੈਂਦੇ, ਪੱਚੀ ਪਰਸੈਂਟ ਜ਼ਿਆਦਾ ਲੈਂਦੇ। ਪੰਜਾਬ ਦੀ ਤਨਖਾਹਾਂ ਵੱਧ ਨੇ, ਉਹ ਵੀ ਪੰਜਾਬ ਦੇ ਰਹੇ ਜੀ। ਕਿਉਂ ਚਿੱਟਾ ਹਾਥੀ ਬੰਨਿਆ ਹੋਇਆ ਹੈ? ਕੰਮ ਕੀ ਹੈ ਇਹਨਾਂ ਦਾ? ਫੱਟਾ ਖੋਲ੍ਹਣਾ, ਫੱਟਾ ਬੰਦ ਕਰਨਾ, ਬਸ।
ਮਾਨ ਸਾਹਿਬ, ਪਾ- ਪਾਣੀ ਤੁਸੀਂ ਪਾਣੀ ਦੀ ਤੁਸੀਂ ਗੱਲ ਕਰਦੇ ਹੋ ਵੀ ਹਰਿਆਣਾ ਨੂੰ ਵਗੈਰਾ, ਪਰ ਪੰਜਾਬ ਦੇ ਵਿੱਚ ਇੱਕ ਸੌ ਤਰਵੰਜਾ ਬਲਾਕਾਂ ਦੇ ਵਿੱਚੋਂ ਸਤਾਰਾਂ ਬਲਾਕ ਬਿਲਕੁਲ ਡਾਰਕ ਜ਼ੋਨ ਦੇ ਵਿੱਚ ਨੇ ਜੀ। ਇਹ ਵੀ ਤਾਂ ਇੱਕ ਵੱਡੀ ਸਮੱਸਿਆ ਜੀ।
ਉਹੀ ਤਾਂ ਮੈਂ ਕਹਿਣਾ ਕਿ ਜੇ ਅਸੀਂ ਆਪ ਵਰਤਣ ਲੱਗੇ ਨਾ ਪਾਣੀ, ਥੱਲੇ ਵਾਲਾ ਪਾਣੀ ਅਸੀਂ ਤਾਂਹੀਓ ਕੱਢਣੋਂ ਹਟਾਂਗੇ ਜੇ ਸਾਨੂੰ ਨਹਿਰੀ ਮਿਲੂਗਾ ਨਾ। ਕੱਲ੍ਹ ਵੀ ਮੈਂ ਦੱਸਿਆ ਸੱਤ ਸੌ ਕਿਲੋਮੀਟਰ ਅਸੀਂ ਪਾਈਪਲਾਈਨਾਂ ਪਾਤੀਆਂ ਤੇ ਕੱਸੀਆਂ ਸੂਏ ਹਰ ਰੋਜ਼ ਅਸੀਂ ਉਹਨਾਂ ਨੂੰ ਅਪਡੇਟ ਕਰ ਰਹੇ ਹਾਂ। ਕਈ ਤਾਂ ਲੋਕਾਂ ਨੇ ਵਾਹ ਵੂਹ ਵੀ ਲਏ ਸੀਗੇ, ਲੈ ਰਹੇ ਹਾਂ, ਪਬਲਿਕ ਸਹਿਯੋਗ ਵੀ ਕਰ ਰਹੀ ਹੈ। ਸੋ ਚਾਲੀ ਚਾਲੀ ਸਾਲ ਬਾਅਦ, ਪੈਂਤੀ ਪੈਂਤੀ ਸਾਲ ਬਾਅਦ ਲੋਕਾਂ ਦੀਆਂ ਵੀਡੀਓ ਆਉਂਦੀਆਂ ਨੇ ਕਿ ਸਾਡੇ ਕੋਲ ਪਾਣੀ ਪਹੁੰਚੇ। ਸੋ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ, ਕੋਈ ਨਹੀਂ ਕਿ ਅਸੀਂ ਉਹਨਾਂ ਦੇ ਹਿੱਸੇ ਦਾ ਵਰਤ ਰਹੇ ਹਾਂ, ਜਿੰਨਾ ਉਹਨਾਂ ਦਾ ਹਿੱਸਾ ਬਣਦਾ ਉਹ ਦੇਈ ਜਾਂਦੇ ਹਾਂ। ਪਰ ਆਹ ਜਿਹੜੇ ਨਾਲ ਸਾਨੂੰ ਪਾ ਦਿੰਦੇ ਨੇ ਸਿਆਪੇ ਰੋਜ਼ ਵੀ ਹੁਣ ਪੰਤਾਲੀ ਸੌ ਹੋਰ ਛੱਡ ਦਿਓ ਜੀ, ਹੁਣ ਇਹ ਪਹਿਲਾਂ ਵੀ ਮਿਲਦਾ ਰਿਹਾ ਸਾਨੂੰ, ਪਹਿਲਾਂ ਵਾਲੇ ਕੋਰਟ ਦੇ ਵਿੱਚ ਕੀ ਕਹਿ ਰਹੇ ਆ, ਕਹਿੰਦੇ ਸਾਨੂੰ ਪਹਿਲਾਂ ਵੀ ਮਿਲਦਾ ਰਿਹਾ, ਇਹ ਕੋਈ ਤਰਕ ਹੈ ਜੀ? ਫਿਰ ਇੱਕ ਮੀਟਿੰਗ ਹੋਈ ਗ੍ਰਹਿ ਸਕੱਤਰ ਨਾਲ, ਨੈਸ਼ਨਲ ਜਿਹੜੇ ਸਾਡੇ ਹੋਮ ਸੈਕਟਰੀ, ਉੱਥੇ ਸਾਡੇ ਵੀ ਅਫਸਰ ਗਏ ਸੀਗੇ। ਉਹ ਮੀਟਿੰਗ ਦਾ ਕੋਈ ਮਿੰਟਸ ਨਹੀਂ ਹੈਗੇ ਜੀ, ਕੋਈ ਉੱਥੇ ਆਰਡਰ ਨਹੀਂ ਹੋਇਆ।
ਵੀ ਕੋਈ ਐਡਵਾਈਜ਼ ਕੀਤਾ ਉਹਨਾਂ ਨੇ ਵੀ ਜੇ ਪਾਣੀ ਦੇ ਸਕਦੇ ਹੋ ਤਾਂ ਦੇਖ ਲਓ। ਉਹ ਐਡਵਾਈਜ਼ ਨੂੰ ਹੀ ਆਰਡਰ ਮੰਨੀ ਫਿਰਦੇ ਨੇ, ਪ੍ਰੈਸ ਰਿਲੀਜ਼ ਨੂੰ ਆਰਡਰ ਮੰਨੀ ਫਿਰਦੇ ਨੇ। ਅਸੀਂ ਕੋਰਟ 'ਚ ਕਿਹਾ ਜੀ ਪ੍ਰੈਸ ਰਿਲੀਜ਼ ਹੈ ਇਹ, ਮਿੰਟਸ ਦਿਓ। ਤਾਂ ਕੋਰਟ ਨੇ ਕਿਹਾ ਮਿੰਟਸ? ਕਹਿੰਦੇ ਹਾਂ ਜੀ ਇਹ ਤਾਂ ਪ੍ਰੈਸ ਰਿਲੀਜ਼ ਹੈ। ਮਿੰਟਸ ਕਿੱਥੇ ਨੇ? ਮਿੰਟਸ ਹੈ ਨਹੀਂ। ਤਾਂ ਇੱਕ ਨੌ ਤਰੀਕ ਨੂੰ ਮੀਟਿੰਗ ਦੋ ਤਰੀਕ ਨੂੰ ਹੋਈ ਸੀ, ਦੋ ਮਈ ਨੂੰ, ਨੌ ਤਰੀਕ ਨੂੰ ਇੱਕ ਉੱਥੋਂ ਤਹਾਂ ਤੋਂ ਲਿਖਾ ਲਿਆ ਚਿੱਠੀ ਵੀ ਆਹ ਕਰ ਦਿਓ ਜੀ, ਆਹ ਆਰਡਰ ਕਰ ਦਿਓ। ਅਸੀਂ ਕਿਹਾ ਜੀ ਇਹ ਨੌ ਤਰੀਕ ਨੂੰ ਕਿਉਂ ਹੈ ਜਾਂ ਦੋ ਤਰੀਕ ਨੂੰ, ਜਦੋਂ ਕੋਈ ਉੱਥੇ ਫੈਸਲਾ ਹੀ ਨਹੀਂ ਹੋਇਆ, ਕਿਵੇਂ ਤੁਸੀਂ ਇਹਨੂੰ ਫਿਰ ਆਰਡਰ ਕਰਤਾ? ਚੈਲੰਜ ਕੀਤਾ ਹੋਇਆ ਸੀ ਰਿਵਿਊ ਦਾ, ਅੱਜ ਅੱਜ ਉਹਦਾ ਫੈਸਲਾ ਹੋ ਸਕਦਾ। ਚਲੋ ਉਹ ਤਾਂ ਜੇ ਅੱਜ ਫੈਸਲਾ ਵੀ ਹੋ ਜਾਊਗਾ ਤਾਂ ਪਾਣੀ ਤਾਂ ਊਂ ਵੀ ਦੇਣਾ ਉਹਨਾਂ ਨੂੰ, ਕੱਲ੍ਹ ਇੱਕ ਤੋਂ ਸ਼ੁਰੂ ਹੋ ਗਿਆ। ਪਰ ਇਸ ਤਰ੍ਹਾਂ ਡਾਕਾ ਮਾਰ ਕੇ ਜਾਂ ਇਸ ਤਰ੍ਹਾਂ ਬਾਂਹ ਮਰੋੜ ਕੇ ਜਾਂ ਧੌਣ ਤੇ ਗੋਡੇ ਨਾਲ ਲੱਗਣੀ ਹੈ ਜੀ।
ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ,
ਕਾਪੀਆਂ ਹੋਰ ਦੇ ਦਿਓ,
ਸੀਐਮ ਸਾਹਿਬ, ਕੈਪਟਨ ਸਾਹਿਬ,
ਸੀਐਮ ਸਾਹਿਬ, ਤੁਸੀਂ ਕਿਹਾ ਕਿ ਕੰਡੈਮਨੇਸ਼ਨ ਤੁਸੀਂ ਕਰ ਰਹੇ ਹੋ, ਨਿੰਦਾ ਕਰ ਰਹੇ ਹੋ, ਲੇਕਿਨ ਲੇਕਿਨ ਹੁਣ ਨਿੰਦਾ
ਆ ਦੇ ਦਿਓ, ਹੋਰ ਵੀ ਦੇ ਦਿਓ ਕਾਪੀਆਂ, ਇਹਦੀ ਕਾਪੀ ਕਰ WhatsApp ਵੀ ਕਰ ਦੇਣਗੇ।
ਸੀਐਮ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਦੋ ਹਜ਼ਾਰ ਚਾਰ ਦੇ ਵਿੱਚ ਅਸੀਂ ਪਾਣੀ ਪਹਿਲਾਂ ਹੀ ਰੋਕ ਗਏ ਸੀ, ਹੁਣ ਤਾਂ ਸਿਰਫ ਇਕੱਲੀ ਗੱਲਾਂ ਹੀ ਹੋ ਰਹੀਆਂ ਨੇ ਜੀ।
ਆਹ ਹੈਗੀਆਂ ਕਾਪੀਆਂ ਹੈਗੀਆਂ ਸਾਰੇ। ਕਦ ਰੋਕੇ ਸੀ?
ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ, ਉਹਨਾਂ ਦਾ ਬਿਆਨ ਹੈ।
ਕੀ ਕਦੋਂ ਰੁਕੇ ਦੱਸੋ ਪਾਣੀ?
ਕਿ ਦੋ ਹਜ਼ਾਰ ਚਾਰ ਦੇ ਵਿੱਚ ਕਾਂਗਰਸ ਪਾਰਟੀ।
ਮੈਂ ਦੋ ਹਜ਼ਾਰ ਚਾਰ ਤੋਂ ਬਾਅਦ ਬੀਬੀਐਮਬੀ ਦੇ ਤੁਹਾਨੂੰ ਅੰਕੜੇ ਦੇ ਦੇਣਾ, ਇੱਕ ਸੌ ਪੰਜ ਪਰਸੈਂਟ, ਇੱਕ ਸੌ ਦਸ ਪਰਸੈਂਟ ਤੋਂ ਘੱਟ ਕਦੇ ਹਰਿਆਣੇ ਨੇ ਲਿਆ ਹੀ ਨਹੀਂ। ਪੰਜਾਬ ਨੇ ਪਝੱਤਰ ਪਰਸੈਂਟ ਤੋਂ ਵੱਧ ਕਦੇ ਵਰਤਿਆ ਨਹੀਂ। ਅੰਕੜੇ ਪਏ ਨੇ ਮੇਰੇ ਕੋਲ ਵੀਹ ਸਾਲ ਦੇ। ਉਹ ਤਾਂ ਐਵੇਂ ਇੱਕ ਪਾ ਕੇ ਉਹ 'ਚ ਵਿਧਾਨ ਸਭਾ 'ਚ ਮਤਾ ਤੇ ਆਪ ਹੀ ਉਹਨੂੰ ਚੈਲੰਜ ਕਰਵਾ ਲਿਆ। ਫਿਰ ਆਪ ਉਦੋਂ ਸਰਕਾਰ ਕਿਹਦੀ ਸੀ? ਮਨਮੋਹਨ ਸਿੰਘ। ਜਦੋਂ ਉਹਨਾਂ ਨੇ ਦੋ ਹਜ਼ਾਰ ਚਾਰ ਦੀ ਗੱਲ ਕਰਦੇ ਨਾ, ਮਨਮੋਹਨ ਸਿੰਘ ਸਰਕਾਰ ਸੀ। ਆ ਫਿਰ ਉਹ ਕੋਰਟ ਦੇ ਵਿੱਚ ਕਿਉਂ ਗਿਆ ਐਸ ਵਾਈ ਐਲ ਦਾ ਕੇਸ? ਸਲਾਹ ਲੈਣ ਵਾਸਤੇ ਰਾਸ਼ਟਰਪਤੀ ਕੋਲ, ਦਾ ਰਾਸ਼ਟਰਪਤੀ ਨੇ ਸੁਪਰੀਮ ਕੋਰਟ 'ਚ ਭੇਜਤਾ। ਆਹ ਦੇਖ ਲਓ। ਤੇ ਆਪ ਹੀ ਕਹੀਆਂ ਦੇ ਟੱਕ ਲਵਾਏ ਸੀ ਚਾਂਦੀ ਦੀਆਂ ਕਹੀਆਂ ਨਾਲ। ਕਦੋਂ ਰੋਕੇ ਸੀ ਪਾਣੀ ਦੱਸੋ ਮੈਨੂੰ? ਅਸੀਂ ਉਹੀ ਲੜਦੇ ਫਿਰਦੇ ਹਾਂ। ਕੋਈ ਮੁੱਦਾ ਸੀ? ਕੋਈ ਇਲੈਕਸ਼ਨਾਂ ਨੂੰ ਨੇੜੇ ਜਾਂ ਕੋਈ ਮੁੱਦਾ ਬਣਾਉਣਾ ਸੀ? ਇੱਕ ਮਈ ਨੂੰ ਕਿਹਨੇ ਕਿਹਨੇ ਪੰਗਾ ਲਿਆ? ਬੀਬੀਐਮਬੀ ਨੇ ਲਿਆ। ਮੀਟਿੰਗ ਕਰਕੇ ਚਾਰ ਘੰਟੇ ਦੀ, ਲਓ ਜੀ ਦਿਓ ਜੀ ਪੰਤਾਲੀ ਸੌ। ਕਿਉਂ ਵੀ? ਅਸੀਂ ਵਿਰੋਧ ਕੀਤਾ, ਫਿਰ ਫਿਰ ਮੀਟਿੰਗ ਕਰ ਲਈ ਇੱਕ, ਲਓ ਨਾ ਦਿਓ ਜੀ। ਫਿਰ ਆਪ ਚੇਅਰਮੈਨ ਚਲਾ ਗਿਆ ਖੋਲਣ। ਐ ਕਿਵੇਂ ਖੋਲਣਗੇ?
ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਤੁਸੀਂ ਕਹਿ ਰਹੇ ਹੋ।
ਲੱਗਦਾ ਕਿ ਜਿਹੜਾ ਫੈਸਲਾ ਹੈਗਾ ਇਹ ਭਾਰਤੀ ਫੈਡਰਲ ਢਾਂਚੇ ਦੇ ਉੱਪਰ ਇੱਕ ਹਮਲਾ ਹੈਗਾ।
ਕਿਹੜਾ ਫੈਸਲਾ?
ਜਿਹੜਾ ਫੈਸਲਾ ਆਇਆ ਹੈਗਾ ਸੀਐਸਐਸ ਰੱਖਣ ਦਾ, ਜਿਹੜਾ ਕੇਂਦਰ ਸਰਕਾਰ ਦਾ ਫੈਸਲਾ ਹੈਗਾ, ਤਾਂ ਲੱਗਦਾ ਕਿ ਭਾਰਤੀ ਫੈਡਰਲ ਢਾਂਚੇ ਦੇ ਉੱਪਰ ਇੱਕ ਹਮਲਾ ਲੱਗਦਾ ਇੱਕ ਤਰ੍ਹਾਂ ਨਾਲ।
ਫੈਡਰਲ ਢਾਂਚੇ ਨੂੰ ਮੰਨਦੇ ਨੇ ਬੀਜੇਪੀ ਵਾਲੇ? ਪਹਿਲਾਂ ਤਾਂ ਮੇਰਾ ਸਵਾਲ ਹੈ, ਫੈਡਰਲ ਸਟਰਕਚਰ ਨੂੰ ਮੰਨਦੇ ਨੇ ਇਹ? ਸਵੇਰੇ ਚਾਰ ਵਜੇ ਰਾਜਪਾਲ ਨੂੰ ਉਠਾ ਕੇ ਸਹੁੰ ਚੁਕਾ ਲੈਂਦੇ ਆ ਵੀ ਤੂੰ ਮੁੱਖ ਮੰਤਰੀ ਸਹੁੰ ਚੱਕ ਲੈ, ਬੰਦੇ ਬਾਅਦ ਚ ਪੂਰੇ ਕਰ ਲਾਂਗੇ। ਸਵੇਰੇ ਚਾਰ ਵਜੇ ਰਾਜਪਾਲ ਨੂੰ ਉਠਾ ਲਿਆ ਸੀਗਾ ਜੀ। ਕਦੇ ਕਿਸੇ ਦੀ ਸਰਕਾਰ ਤੋੜ ਦਿੰਦੇ, ਕਦੇ ਕਿਸੇ ਦੀ, ਬੰਦੇ ਖਰੀਦ ਲਓ, ਉਹਨਾਂ ਤੋਂ ਅਸਤੀਫੇ ਦਵਾ ਲਓ, ਕਿੰਨੀਆਂ ਸਰਕਾਰਾਂ। ਇਹ ਫੈਡਰਲ ਢਾਂਚਾ ਹੈ?
ਇਹ ਤਾਂ ਕਹਿੰਦੇ ਵੀ ਭਾਵੇਂ ਦੋ ਹੋਣ ਸਾਡੇ, ਪੱਚੀ ਖਰੀਦ ਲਾਂਗੇ, ਸਰਕਾਰ ਸਾਡੀ। ਇਦਾਂ ਫੈਡਰਲ ਸਟਰਕਚਰ ਨੂੰ ਜਾਂ ਲੋਕਤੰਤਰ ਨੂੰ ਤਾਂ ਮੰਨਦੇ ਹੀ ਨਹੀਂ ਇਹ। ਸਭ ਤੋਂ ਵੱਧ ਜਿਹੜੀ ਹੈ ਢਾਹ ਲਾਈ ਹੈ ਫੈਡਰਲ ਸਟਰਕਚਰ ਨੂੰ ਬੀਜੇਪੀ ਨੇ ਲਾਈ ਹੈ। ਸੰਵਿਧਾਨ ਨੂੰ ਨਹੀਂ ਮੰਨਦੇ। ਉਹ ਕਹਿੰਦੇ, ਆਪ ਕਹਿੰਦੇ, ਸ਼ਰੇਆਮ ਕਹਿੰਦੇ ਸੰਵਿਧਾਨ ਬਦਲ ਦਿਆਂਗੇ ਅਸੀਂ। ਸੁਪਰੀਮ ਕੋਰਟ ਨੇ ਕੋਈ ਫੈਸਲਾ ਦਿੱਤਾ, ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸੁਪਰੀਮ ਕੋਰਟ ਦੇ ਜੱਜਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਟਰੋਲ ਕਰਦੇ ਉਹਨਾਂ ਨੂੰ। ਘਰ ਕੋਈ ਮੰਨਦੇ? ਕਿਸ ਕੋਈ ਸੰਸਥਾ ਰਹਿਣ ਦਿੱਤੀ ਇਹਨਾਂ ਨੇ? C B I, E D, election commission, supreme court, ਕੋਈ ਰਹਿਣ ਦਿੱਤੀ ਇਹਨਾਂ ਨੇ ਵੀ ਜਿਹੜੀ ਜਿਹੜੀ ਆਪਦਾ ਇੰਡੀਵਿਜੂਅਲੀ ਕੰਮ ਕਰ ਲੇ? ਹਰੇਕ ਨੂੰ ਪ੍ਰੈਸ਼ਰ ਪਾ ਕੇ ਆਹ ਕਰ ਦੋ, ਆਹ ਕਰ ਦੋ, ਆਹ ਕਰ ਦੋ। ਫਿਰ ਗਵਰਨਰਾਂ ਥਰੂ ਲੱਗ ਜਾਂਦੇ ਆ, ਫਿਰ ਗਵਰਨਰਾਂ ਦੇ ਥਰੂ ਤੰਗ ਕਰਦੇ ਆ, ਬਿੱਲ ਰੋਕ ਲੈਂਦੇ ਆ। ਹੁਣ ਕੋਰਟ ਨੇ ਫੈਸਲਾ ਕਰਤਾ, ਬਿੱਲ ਰੋਕ ਨਹੀਂ ਸਕਦਾ ਜਿਹੜਾ ਗਵਰਨਰ ਹੈ ਇੰਨੇ ਦਿਨਾਂ ਤੋਂ ਵੱਧ। ਈਵਨ ਰਾਸ਼ਟਰਪਤੀ ਵੀ ਇੰਨੇ ਦਿਨਾਂ ਤੋਂ ਵੱਧ ਬਿੱਲ ਨੂੰ ਰੋਕ ਕੇ ਰੱਖ ਨਹੀਂ ਸਕਦਾ। ਉਹ ਗਾਲਾਂ ਕੱਢਣ ਲੱਗ ਗਏ।
ਸਰ, ਆਲ ਇੰਡੀਆ ਜਿਹੜੀ ਪਾਰਟੀ ਹੈ, ਦੁਬਾਰੇ ਹੋ ਸਕਦੀ ਹੈ?
ਹੈ ਜੀ,
ਆਲ ਪਾਰਟੀ ਦੁਬਾਰੇ ਹੋ ਸਕਦੀ ਹੈ?
ਹੁਣ ਇਹ ਚਾਲ ਪਾਰਟੀ ਕਿੱਥੋਂ, ਬੀਜੇਪੀ ਤਾਂ ਆ ਕਰੀ ਜਾਂਦੀ ਹੈ ਜੀ। ਹੁਣ ਇਹ ਚਾਲ ਪਾਰਟੀ ਕੀ ਕਰੂਗੀ ਜੀ? ਪ੍ਰਧਾਨ ਬੀਜੇਪੀ ਦਾ ਜਿਹੜਾ ਹੈ ਉਹ ਜਵਾਬ ਦੇਵੇ ਨਾ ਵੀ ਆਲ ਪਾਰਟੀ 'ਚ ਪਹਿਲਾਂ ਕੀ ਕਹਿ ਕੇ ਗਿਆ ਸੀਗਾ। ਆਲ ਪਾਰਟੀ 'ਚ ਤਾਂ ਕਿਹਾ ਸੀ ਉਹਨੇ ਵੀ ਸੀ ਨਾਲ, ਮਨੋਰੰਜਨ ਕਾਲੀਆ ਜੀ ਵੀ ਆਏ ਸੀ, ਸੁਨੀਲ ਜਾਖੜ ਸਾਹਿਬ ਵੀ ਆਏ ਸੀ, ਠੀਕ ਹੈ ਨਾ, ਬੀਜੇਪੀ ਵੱਲੋਂ। ਫਿਰ ਉੱਥੇ ਅਸ਼ਵਨੀ ਬੋਲੇ ਹੈ, ਰਿਕਾਰਡ ਤੇ ਉਹ ਤਾਂ, ਵੀ ਅਸੀਂ ਨਾਲ ਆ ਜੀ ਤੁਹਾਡੇ। ਹੁਣ ਇਹ ਇਸ ਕੰਮ 'ਚ ਕਿਵੇਂ ਨਾਲ ਕਰਨਾ? ਜਵਾਬ ਦੇ ਦੇਣਾ।
सीएम साहब, अगला एक्शन क्या होएगा पंजाब सरकार का? आपने निंदा कर दी, आप बोल रहे हैं कि एक
ਐਕਸ਼ਨ ਕੇ ਪੈਸੇ ਹੈ ਨਹੀਂ ਸਾਡੇ ਕੋਲ, ਦਿੰਦੇ ਨਹੀਂ।
नहीं तो ये रिटर्न में अब क्या पंजाब सरकार क्या करेगी?
विरोध करेंगे। नीति आयोग में जाऊंगा परसों मैं, वहाँ रिकॉर्ड पे।
ਅਗਲੇ ਮਹੀਨੇ ਝੋਨਾ ਸੀਜ਼ਨ ਸ਼ੁਰੂ ਹੋਣ ਲੱਗਿਆ ਜੀ, ਇੱਕ ਜੂਨ ਜਾਂ ਨੌ ਜੂਨ ਦੀ ਜਾਰੀ ਹੋਣਾ, ਪਰ ਐਤਕੀ ਪੂਸਾ ਕਿਸਾਨ ਤੁਹਾਡੇ ਵੱਲੋਂ ਬੈਨ ਹੈ ਜੀ, ਤੇ ਕਿਸਾਨ ਕਹਿੰਦੇ ਕਿ ਅਸੀਂ ਇੱਕ ਜੂਨ ਜਾਂ ਨੌ ਜੂਨ ਕਿਹੜਾ ਲਾਈਏ, ਕਿਉਂਕਿ ਕੁਝ ਪੂਸਾ ਪੰਦਰਾਂ ਜੁਲਾਈ ਤੋਂ ਬਾਅਦ ਲੱਗ ਗਿਆ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ, ਪੰਦਰਾਂ ਜੁਲਾਈ ਤੋਂ ਬਾਅਦ ਨਹੀਂ ਲੱਗਦਾ। ਇਸੇ ਕਰਕੇ ਅਸੀਂ ਇੱਕ ਜੂਨ ਕਰਿਆ। ਪਹਿਲਾਂ ਤਰੀਕਾਂ ਘਟਾਉਣ ਵਾਸਤੇ ਸਾਡੇ ਕੋਲ ਮੰਗ ਆਉਂਦੀ ਰਹਿੰਦੀ ਸੀ। ਸੋਲਾਂ ਸਤਾਰਾਂ ਜੂਨ ਸੀ, ਠੀਕ ਹੈ ਨਾ, ਦਸ ਪੰਦਰਾਂ ਦਿਨ ਘਟਾਇਆ, ਪਰ ਉਹ 'ਚ ਵੀ ਜ਼ੋਨ ਬਣਾਏ ਨੇ ਕਿ ਇੱਕ ਤਰੀਕ ਤੋਂ ਚਾਰ ਤਰੀਕ ਤੱਕ ਜ਼ਿਲ੍ਹੇ ਜਿਹੜੇ ਨੇ ਜਿੱਥੇ ਪਾਣੀ ਥੋੜ੍ਹਾ ਜਿਹਾ ਅੱਪ ਹੈ, ਉਧਰਲੇ ਜ਼ਿਲ੍ਹੇ ਲਾਉਣਗੇ। ਫਿਰ ਮੇਰੇ ਖਿਆਲ ਸੈਕੰਡ ਤੇ ਥਰਡ 'ਚ ਮਾਲਵਾ ਆ ਜਾਊ।
ਸੈਲਰਾਂ ਵਾਲੇ ਕਿਸਾਨ ਕਹਿ ਰਹੇ ਕਿ ਤੁਸੀਂ ਪਹਿਲਾਂ ਹੀ ਲਾ ਲਓ ਜੀ, ਕਿਉਂਕਿ ਕਹਿੰਦੇ ਨਮੀ ਬਹੁਤ ਹੁੰਦੀ।
ਦੇਖੋ ਦੇਖੋ ਸ਼ੈਲਰਾਂ ਵਾਲੇ ਜਿਹੜੇ ਨੇ, ਮੇਰੀ ਉਹਨਾਂ ਨਾਲ ਵੀ ਮੀਟਿੰਗ ਹੋਈ ਹੈ, ਆੜ੍ਹਤੀਆਂ ਨਾਲ ਵੀ ਹੋਈ ਹੈ, ਮੈਂ ਉੱਥੇ ਵੀ ਲੈ ਕੇ ਗਿਆ ਦਿੱਲੀ। ਹਰੇਕ ਬੰਦਾ ਆਪਦੀ ਆਪਦੀ ਸੋਚਦਾ, ਆਹ ਲਾ ਲਓ ਜੀ, ਇਹ 'ਚ ਇਹ 'ਚ ਟੁੱਟਦਾ ਘੱਟ ਹੈ, ਪਰ ਇਹ ਪਾਣੀ ਵੀ ਤਾਂ ਸੋਚਣਾ ਹੈ। ਇੱਕ ਸੌ ਇੱਕ ਪੂਸਾ ਇੱਕ ਸੌ ਬਵੰਜਾ ਦਿਨ ਲੈਂਦੀ ਹੈ, ਪੀ ਆਰ ਇੱਕ ਸੌ ਛੱਬੀ ਬਾਨਵੇਂ ਦਿਨ ਲੈਂਦੀ ਹੈ। ਤਿੰਨ ਮਹੀਨੇ ਤੁਹਾਡਾ ਪਾਣੀ ਬਚਦਾ ਜੀ। ਜੇ ਇੱਕ ਕੁਇੰਟਲ ਝਾੜ ਘੱਟ ਵੀ ਹੋ ਗਿਆ ਤਾਂ ਅਗਲੀਆਂ ਪੀੜ੍ਹੀਆਂ ਵਾਸਤੇ ਪਾਣੀ ਵੀ ਛੱਡਾਂਗੇ। ਹਰ ਗੱਲ ਫਿਰ ਉਹ ਖਤਮ ਕਰਕੇ ਫਿਰ ਕਿੱਥੇ ਜਾਵਾਂਗੇ?
ਮਾਨ ਸਾਹਿਬ, ਝੋਨੇ ਨੂੰ ਲੈ ਕੇ ਪਾਣੀ ਦੀ ਗੱਲ ਤਾਂ ਹੋ ਰਹੀ ਹੈ, ਪਰ ਜਿਹੜੀ ਕੀ ਦੋ ਮਹੀਨੇ ਪਹਿਲਾਂ ਚੱਲ ਪੈਂਦੀ ਆ
ਦੋ ਕਿਸਮ ਦੀਆਂ ਮੱਕੀਆਂ ਨੇ ਬਰਸਾਤੀ ਮੱਕੀ ਤੋਂ। ਇੱਕ ਮੱਕੀ ਤਾਂ ਐਸੀ ਜਿਹੜੀ ਝੋਨੇ ਤੋਂ ਵੀ ਵੱਧ ਪਾਣੀ ਲੈਂਦੀ ਹੈ, ਉਹਨੂੰ ਤਾਂ ਅਸੀਂ ਪ੍ਰਮੋਟ ਹੀ ਨਹੀਂ ਕਰਦੇ।
ਸਰ, ਉਹਦੇ ਉੱਪਰ ਵੀ ਐਕਸ਼ਨ ਕਿਉਂ ਨਹੀਂ ਹੋ ਰਿਹਾ? ਕਿਉਂਕਿ ਜਿਹੜੀ ਦੋ ਮਹੀਨੇ ਪਹਿਲੇ ਲੱਗ ਚੁੱਕੀ ਆ, ਕਿਉਂਕਿ ਹੁਣ ਮੱਕੀ ਦਾ ਅਗਰ ਦੁਬਾਰਾ ਫਿਰ ਤੋਂ ਕਿਸਾਨ ਮੱਕੀ
ਅਸੀਂ ਤਾਂ ਬਿਜਲੀ ਜਿਹੜੀ ਅੱਠ ਘੰਟੇ ਉਹ ਇੱਕ ਜੂਨ ਤੋਂ ਸ਼ੁਰੂ ਕਰਾਂਗੇ ਨਾ, ਤੇ ਜਿਹੜਾ ਨਹਿਰੀ ਪਾਣੀ ਆ ਉਹ ਵੀ ਨਹਿਰੀ ਪਾਣੀ ਜਿੱਥੇ ਜਿੱਥੇ ਜਾਊਗਾ ਉੱਥੇ ਬਿਜਲੀ ਜਿਹੜੀ ਹੈ ਉਹ ਰਾਤ ਨੂੰ ਦੇਵਾਂਗੇ ਅਸੀਂ।
ਇੱਕ ਸੌ ਛੱਬੀ ਚੱਕਿਆ ਜਾਊ?
ਹੈ ਜੀ, ਪਿਛਲੀ ਵਾਰ ਵੀ ਚੱਕੀ ਹੈ ਜੀ, ਇੱਕ ਸੌ ਛੱਬੀ 'ਚ ਕੋਈ ਪ੍ਰੋਬਲਮ ਨਹੀਂ।
ਇੱਕ ਸੌ ਛੱਬੀ ਪ੍ਰੋਬਲਮ ਤਾਂ ਨਹੀਂ ਆਊ?
ਪੀਏ ਬਲਕਿ ਬਲਕਿ ਸੈਂਟਰ ਸਰਕਾਰ ਨੇ ਵੀ ਇਹਦੀ ਤਾਰੀਫ ਕੀਤੀ ਹੈ, ਪੀਏਯੂ ਨੇ ਕੱਢਿਆ ਇਹ ਵੀ ਕਿ ਹਾਂ ਇਹ ਬਹੁਤ ਵਧੀਆ ਹੈ। ਉਹਨਾਂ ਨੇ ਲਿਆ ਪੀਡੀਐਸ ਵਾਸਤੇ ਲਿਆ ਸਾਥੋਂ, ਤੋ ਉਹ ਉਹ ਤਾਂ ਆਪ ਰეკਮੈਂਡ ਕਰ ਰਹੇ ਨੇ ਕਿ ਇੱਕ ਸੌ ਛੱਬੀ ਲਾਓ।
ਸ਼ੈਲਰਾਂ ਤੇ ਮੰਗ ਕਰਨੀ ਕਿਸਾਨ।
ਮਾਨ Sahib, captain Amarinder Singh ਨੇ
C M sir,
ਕੋਈ ਨਹੀਂ,
ਡੇਲੀ post.
sir, C M sir, C M sir, C M C M sir, कल से जैसे आप लोगों ने पानी छोड़ना शुरू कर दिया है, बट अब ये ऑर्डर कल आ चुका है कि सी I S F की डिप्लॉयमेंट वहाँ पे होगी।
ਗੱਲ ਕਰ ਲਾਂਗੇ ਸਾਰਿਆਂ ਨਾਲ, ਸਮਝੌਤੇ ਨਾਲ ਗੱਲ, ਭਾਈਚਾਰੇ ਨਾਲ ਚੱਲਣਾ।
क्या पंजाब सरकार दोबारा से वहाँ पे फोर्सेस और ज्यादा तैनात करेगी? क्या कुछ आगे करेगी?
आप फोर्स तैनात करने की जरूरत क्या है? पानी छोड़ रहे हैं। जब पानी फोर्स पानी छोड़ने के लिए थोड़ी है, वो तो इंजीनियरों का काम है। फोर्स तो इसलिए लगाई थी कि वहां लोग आ गए थे और डैम अगर ज्यादा लोग आ जाते या वहां पे लॉ एंड ऑर्डर की स्थिति हो जाती तो punjabpolice लगाई। पहले रूटीन दिनों में वहां फोर्स नहीं रहती। अब कह रहे हैं लगाएंगे, शायद आगे इनका कुछ होगा आइडिया कि
तो क्या आप अभी फोर्स बढ़ाएंगे वहाँ पे दोबारा से?
हमारी फोर्स है वहां, जुरिडिक्शन कौन सी है? जुरिडिक्शन तो हमारी है ना।
सी S C I S F को तैनात होने देंगे, इसका विरोध कैसे करेंगे?
नीति आयोग में जाऊंगा जी परसों, प्रधानमंत्री जी को तो कहूंगा कि ये क्या कर रहे हैं आप बता दीजिए। जब तो punjabpolice को आप कैपेबल नहीं समझते कि हम रक्षा नहीं कर सकते, हम तो देश की रक्षा करने वाले लोग हैं। या फिर हमें हम, ये आठ करोड़ नौ करोड़ जो आप हम पर बोझ डाल रहे हो ये किस बात का है? जब पानी हम दे रहे हैं कोटा, और कोटा भी बल्कि उस समय निर्धारित किया जब बहुत पानी था, अब उस उसको भी रिस्ट्रक्चर की जरूरत है, दोबारा मिनती गिनती करके अब जितना पानी है उस हिसाब से कोटा निर्धारित करो। फर्क तो हर एक चीज में पड़ता है। देखो अपडेट तो हर जहां पे पहले कैसेटों की दुकान होती थी बामा, अब है? पहले कैसेटें बिकती थी, फिर सीडी बिकती थी, अब है है अब यूट्यूब आ गया और तरीके आ गए एंटरटेनमेंट के। अब कैसेट कैसेटों पे खड़े रहेंगे कि जी वही जो फीते वाली कैसेट उसी पे खड़े रहे रहोगे आप। अपडेट तो हर चीज में करना पड़ता है, ठीक है ना। तो इसको क्यों नहीं अपडेट करते? पता नहीं उन्नीस सौ पचपन के, उन्नीस सौ साठ के, पता नहीं कहाँ कहाँ से एग्रीमेंट लेके आ जाते हैं। उस समय तो पानी बहुत ज़्यादा था।